ਨਾ ਬਹੁਤ ਜਲਦੀ ਕਬੂਤਰ ਗੋਲ ਹੁੰਦਾ ਥੱਲਿਓ, ਉਹ ਐਨ ਅੰਦਰੋਂ ਗ- ਗਾਰ ਗੂਰ ਜਿੰਨੀ ਪੰਦਰਾਂ ਕਬੂਤਰ ਆਰਾਮ ਨਾਲ ਪੰਦਰਾਂ ਚ। ਲਓ ਵੀ ਦੋਨੇ ਕਬੂਤਰੀਆਂ ਚ ਪਾਤੀਆਂ, ਇੱਕ ਇੱਧਰ ਤੇ ਇੱਕ ਇੱਧਰ। ਥੱਲੇ ਸੁੱਕਦੇ ਆ, ਸੁੱਕਦੇ ਕਾਹਤੋਂ ਆ, ਕੀ ਪ੍ਰੋਬਲਮ ਹੁੰਦੀ ਆ?
ਹਾਂਜੀ ਬਾਬਿਓ,
ਕੀ ਹਾਲ ਚਾਲ ਨੇ? ਲਓ ਵੀ ਬਾਬਿਓ, ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਲਓ ਜੀ, ਕਬੂਤਰ ਛੱਡਣ ਲੱਗੇ ਆ ਆਪਾਂ ਬੱਚੇ।
ਸਾਰੇ ਹੀ ਬੱਚੇ ਛੱਡ ਦੇਣੇ ਅੱਜ। ਚੱਲ ਵੀ
ਹਾਂ, ਕੱਲ ਵੱਡੇ ਕੱਢੇ ਆ, ਬੱਚੇ ਛੱਡਣ ਲੱਗੇ ਆ।
ਹੋ ਗਿਆ ਵੀ ਇੱਕ, ਦੋ, ਤਿੰਨ। ਇਹ ਦਾਣੇ ਸੀ ਅਜੇ ਪੋਟਿਆਂ 'ਚ, ਰਾਤੀ ਇਹਨਾਂ ਨੂੰ ਲੇਟ ਪਾਏ ਸੀ ਦਾਣੇ ਬੱਚਿਆਂ ਨੂੰ। ਵੱਡੇ ਕਬੂਤਰ ਤਾਂ ਬਾਬਿਓ ਕੱਢਣੇ ਨਹੀਂ ਆਪਾਂ ਅੱਜ, ਹਵਾ ਜੀ ਚੱਲਦੀ, ਨਾਲੇ ਕੱਲ੍ਹ ਦੀ ਡਾਰ ਹੋ ਗਈ ਆ, ਕਿਉਂਕਿ ਆਹ ਜਿਹੜੇ ਭੋਰ ਪਏ ਆ ਇਹ ਤਾਂ ਆਪਾਂ ਕੱਢਾਂਗੇ ਪਹਿਲੀ ਤਰੀਕ ਨੂੰ। ਆ ਜਿੰਨੇ ਵੀ ਆ, ਆ ਵੀ ਆ ਸਾਰੇ ਹੀ ਤਕਰੀਬਨ ਉਡਾਣ ਵਾਲੇ ਹੀ ਆ ਕਬੂਤਰ ਸਾਰੇ।
ਲਓ ਜੀ, ਤਿੰਨ ਪੂਰਾ।
ਤੇ ਨਾ ਹੋਰ ਲੈ ਚੱਲਾ ਬੱਚੇ ਬਾਹਰ, ਸ਼ਾਹ ਨਾ ਛੱਡੀ,
ਸ਼ਾਹ ਨੀ ਛੱਡਣਾ, ਉਹ ਛੱਡਣਾ।
ਆ ਟੂਸੇ ਵਾਲਾ ਵੀ ਨਾ ਛੱਡੀ। ਟਕ ਟਕ। ਲੋ ਵੀ ਬਹਿ ਗਏ ਛਤਰੀ ਤੇ।
ਇਹ
ਲੋ ਵੀ ਬਾਬਿਓ, ਬੱਚੇ ਬਹੀ ਜਾਂਦੇ ਆ, ਕਬੂਤਰ ਵੀ ਵੱਡੇ ਕੱਢਤੇ ਸੀ ਸਾਰੇ ਹੀ। ਤੇ ਅੱਜ ਦਾ ਟੌਪਿਕ ਛੇੜਾਂਗੇ ਵੀ ਜਿਹੜੇ ਕਬੂਤਰ ਥੱਲੇ ਸੁੱਕਦੇ ਆ, ਸੁੱਕਦੇ ਕਾਹਤੋਂ ਆ, ਕੀ ਪ੍ਰੋਬਲਮ ਹੁੰਦੀ ਆ, ਉਹ ਸਾਰਾ ਆਪਾਂ ਦੱਸਾਂਗੇ। ਵੀਡੀਓ ਦੇ ਨਾਲ ਜੁੜੇ ਰਹੋ। ਤੇ ਸ਼ੀਲਿਆ ਕੀ ਬਣਾਈ ਜਾਂਦਾ ਓਏ?
ਬਸ ਉਹ ਨਹੀਂ ਬੈਠੇ ਆ ਹੁਣ ਅਸੀਂ।
ਸੁਸਤੀ ਪਾਈ ਅੱਜ ਭੈਣ ਚੋ, ਰਾਤ ਥੋੜੀ ਪੀ ਲੈਣੀ ਸੀ ਓਏ।
ਹਾਂ ਹੈਂ, ਨਾ ਨਾ, ਪੈਗ ਪੁੱਗ ਨਹੀਂ ਲਾਈਦੀ ਜਿੰਨਾ ਚਿਰ ਬਾਜ਼ੀ ਚੱਲਦੀ ਆ।
ਹੈਂ ਹਾਂ, ਕੱਚੀ ਲੱਸੀ,
ਹਾਂ, ਕੱਚੀ ਲੱਸੀ ਤਾਂ ਪੀ ਲਈ ਦੀ ਆ।
ਕੱਚੀ ਲੱਸੀ ਹੋ ਜਾਂਦੀ ਘਰ ਦੀ ਗੱਡੀ 'ਚ ਪਾਣੀ ਪਾ ਕੇ।
ਹਾਂ, ਹੋਰ ਹੋਰ।
ਹੈਂ ਲੋ ਵੀ ਆ ਬੈਠੇ ਚੋਬਰ, ਕਰਦੇ ਆ ਬਾਕੀ ਦੀ ਗੱਲਬਾਤ ਥੋੜੀ ਦੇਰ ਬਾਅਦ। ਤੇ ਨਾਲੇ ਵੀਡੀਓ ਪੂਰੀ ਦੇਖਿਓ ਬਾਬੇ, ਆਪਾਂ ਦੱਸਦੇ ਆ ਵੀ ਜਿਹੜੇ ਕਬੂਤਰ ਸੁੱਕਦੇ ਸੁੱਕਦੇ ਆ, ਉਹ ਪੂਰੀ ਅੱਜ ਜਾਣਕਾਰੀ ਪੂਰੀ ਦਵਾਂਗੇ ਆਪਾਂ, ਜਿੰਨੀ ਕੁ ਆਪਾਂ ਨੂੰ ਨੌਲੇਜ ਹੈਗੀ ਆ।
ਬਾਬਿਓ।
ਅੱਜ ਦਾ ਟੌਪਿਕ ਵੀ ਲੱਭ ਗਿਆ ਵੀਡੀਓ ਬਣਾਉਣ ਦਾ, ਚਲੋ ਉਹ ਵੀ ਦੱਸਾਂਗੇ ਨੁਕਤਾ ਵੀ, ਕਬੂਤਰ ਜਿਹੜੀ ਹੰਡੀਆਂ ਬਿੱਠਾਂ ਮਾਰਦੇ ਜੇ ਸੁੱਕਦੇ ਥੱਲਿਓ, ਉਹ ਵੀ। ਆਹ ਜਿਹੜੀ ਆਪਣੀਆਂ ਨਵੀਆਂ ਪਲਾਈਆਂ ਹਨਾ, ਆਹ ਮੂਹਰੇ ਖੋਲ ਲੈਣੀਆਂ, ਖੋਲ ਕੇ ਇਹ ਖਾਨੇ ਕੱਢ ਕੇ ਆਪਾਂ ਨਾ ਇੱਥੇ ਲਾ ਦੇਣੇ ਆ। ਆਹ ਡੋਲੀ ਚੱਕ ਕੇ ਪਰਾਂ ਕਰ ਦੇਣੀ ਆ। ਇਹਦੇ ਮੂਹਰੇ ਲਾਉਂਦੇ ਆ ਦਰਵਾਜ਼ੇ, ਠੀਕ ਹੈ। ਕੱਲਾ ਕੱਲਾ ਕਬੂਤਰ ਸਾਂਭਾਂਗੇ, ਜਿਹੜੇ ਨਿਸਰਦੇ ਆ ਉਹ ਨਾ ਨਿਸਰੂਗੇ, ਨਾਲੇ ਕਬੂਤਰ ਸਹੀ ਰਹਿਣਗੇ ਕੱਲਾ ਕੱਲਾ ਹਨਾ। ਇੱਦਾਂ ਕਬੂਤਰੀਆਂ ਸਾਲੀਆਂ ਰਲ ਕੇ ਆਂਡੇ ਉਂਡਿਆਂ ਨੂੰ ਜਾਈ ਜਾਂਦੀਆਂ ਹਨਾ। ਤੇ ਆਇਓ ਬਾਬਾ ਜੀ, ਚੱਕ ਕੇ ਇਹਦਾ ਖਲਾਰਾ ਪਾਉਂਦੇ ਆ। ਮਿਸਤਰੀ ਆਪਾਂ ਖੁਦ ਹੀ ਮਾੜੇ ਮੋਟੇ ਬਣ ਜਾਣਾ। ਲੋ ਫੇਰ ਇਹਨੂੰ ਚੱਕਦੇ ਆ ਤੇ ਚੱਕ ਕੇ ਕਰਦੇ ਆ ਕੰਮ ਸ਼ੁਰੂ। ਇਹਨੂੰ ਚੱਕ ਦੇਣਾ ਇੱਥੋਂ, ਇੱਥੇ ਲਾਉਂਦੇ ਆ ਇਹਨੂੰ ਸਾਰੇ ਨੂੰ, ਵੱਡੇ ਨੂੰ। ਇਹ ਹੈਗੇ ਆਪਣੇ, ਇਹ ਹੈਗਾ ਵੀਰੇ ਡੇ ਫੁੱਟ ਬਾਈ ਫੁੱਟ ਦਾ ਹੋਣਾ ਇਹ ਖਾਨਾ, ਫੁੱਟ ਬਾਈ ਫੁੱਟ ਤੋਂ ਜ਼ਿਆਦਾ ਹੀ ਹੋਊਗਾ, ਪੂਰਾ ਘੱਟ ਨਹੀਂ ਹੋਊਗਾ। ਫੁੱਟ ਬਾਈ ਫੁੱਟ ਦਾ ਇਹ ਹੋ ਗਿਆ, ਠੀਕ ਹੈ। ਤੇ ਖਾਨੇ ਇਹਦੇ 'ਚ ਹੈਗੇ ਆਪਣੇ ਤਿੰਨ ਉੱਪਰ ਤੇ ਤਿੰਨ, ਤਿੰਨ ਛੇ, ਤਿੰਨ ਨੌ ਤੇ ਤਿੰਨ ਬਾਰਾਂ ਤੇ ਤਿੰਨ ਪੰਦਰਾਂ।
ਪੰਦਰਾਂ ਕਬੂਤਰ ਸਾਂਭੇ ਜਾਇਆ ਕਰਨੇ ਆਪਾਂ ਖਾਨੇ, ਪੰਦਰਾਂ ਕਬੂਤਰ ਆਰਾਮ ਨਾਲ, ਪੰਦਰਾਂ ਇੰਚ ਤੇ ਇੱਕ ਇੱਕ ਦੋ ਦੋ ਇੰਚ। ਮਤਲਬ ਇੰਨੇ ਕੀ ਕੱਢਦੇ ਹੁੰਦੇ ਵੀਹ ਬਾਈ ਕਬੂਤਰ ਆਪਾਂ ਨੂੰ ਗਿਰੀਆਂ ਪਾਉਣ ਡੇ, ਇੰਨੇ ਕੀ ਕਬੂਤਰ ਆ, ਇਕੱਲੇ ਇਕੱਲੇ ਕਰ ਦੇਣੇ ਆ। ਤੇ ਆ ਵੀ ਜਿੱਦਾਂ ਇਕੱਠੇ ਜੇ ਹੋਏ ਇੱਦਾਂ ਨਾ ਬੈਠਿਆ ਕਰੂਗਾ, ਇਕੱਲਾ ਇਕੱਲਾ ਕਬੂਤਰ ਬੈਠੂਗਾ। ਉਹਦਾ ਸਾਰੇ ਚੈਂਟਾ ਉੱਦਾਂ। ਹੁਣ ਅੱਜ ਛੁੱਟੀ ਆ ਨਾ ਇਹਨਾਂ ਦੀ, ਇਹਨਾਂ ਨੂੰ ਡਾਇਆ ਡੂਇਆ ਨਹੀਂ, ਤਾਂ ਕਰਕੇ ਆ। ਕਬੂਤਰ ਵਧੀਆ ਫਿਰਦੇ ਆ ਵੀ ਕਬੂਤਰ ਆਪਣਾ। ਉਹ ਟੂਸੇ ਵਾਲਾ ਵੀ ਗੱਲ ਤਿੰਨ ਵਜੇ ਬੈਠਾ, ਕਬੂਤਰੀ ਵੀ ਆਪਣੀ ਤਿੰਨ ਵਜੇ ਬੈਠੀ ਆ। ਕਬੂਤਰ ਡੇਢ ਵਜੇ, ਦੋ ਵਜੇ ਵਧੀਆ ਟਾਈਮ ਕਰਦੇ ਚੱਲਦੇ, ਪਰ ਬਾਜੀ ਨਹੀਂ ਆਈ, ਕਬੂਤਰ ਜਲਦੀ ਕੱਢ ਲਏ। ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਸੀਗਾ ਵੀ ਅੱਗੇ ਅਪ੍ਰੈਲ 'ਚ ਵਾਧੂ ਬਾਜ਼ੀਆਂ ਆ ਜਾਂਦੀਆਂ, ਐਤਕੀ ਆਈਆਂ ਹੀ ਨਹੀਂ ਯਾਰ, ਜਿਹੜੀਆਂ ਆਈਆਂ ਉਹ ਕੈਂਸਲ ਹੋ ਗਈਆਂ। ਚਲੋ ਆਜੋ ਫਿਰ ਕਰਦੇ ਹਾਂ, ਖਲਾਰਾ ਪਾਉਂਦੇ ਹਾਂ। ਹੁਣ ਜਾਂਦੇ ਸ਼ਹਿਰ, ਸ਼ਹਿਰੋਂ ਲਿਆਉਂਦੇ ਫੱਟੀਆਂ ਦੋ, ਦਰਵਾਜ਼ੇ ਬਣਾਉਣ ਨੂੰ ਦੋ ਤਿੰਨ ਫੱਟੀਆਂ, ਤੇ ਦਰਵਾਜ਼ਾ ਵਾਲੀ ਆਪਣੇ ਕੋਲ ਵਾਧੂ ਪਈ ਆ ਬਾਹਰ, ਬਣਾ ਕੇ ਤੇ ਇੱਥੇ ਲਾਉਂਦੇ ਆ ਖਾਨੇ। ਬਾਬੇ ਗਿਰੀਆਂ ਲੱਗੇ ਆ ਪਾਉਣ ਇਹਨਾਂ ਨੂੰ, ਗਿਰੀਆਂ ਗੁਰੀਆਂ ਪਾ ਕੇ ਵਿਹਲੇ ਹੋ ਕੇ ਫਿਰ ਬਣਾਵਾਂਗੇ ਖੁੱਡਾ। ਆਹ ਜਿਹੜੇ ਜਾਲੀਆਂ ਜਿਹੀਆਂ ਬਣਾਉਣੀਆਂ ਆਪਾਂ। ਤੇ ਆ ਲਓ ਬਈ ਚੱਕੋ, ਇਹਨਾਂ ਨੂੰ ਵੀ ਪਾ ਦਈਏ, ਫਿਰ ਵਿਹਲੇ ਹੀ ਆਪਾਂ। ਕੱਟੀ ਜਾਂਦਾ ਤੇ ਕੁੜੀ ਵੀ ਅੱਜ ਆਈ ਆ। ਅਰਸ਼ਿਤਾ ਕੀ ਕਰਨ ਡਈ? ਕੀ ਵਕਤ ਪਿਆ ਤੈਨੂੰ ਧੁੱਪੇ? ਆ ਇੱਧਰ ਚੱਕੀ ਜਾਂਦਾ ਫੱਟੇ ਤੇ ਇੱਧਰ ਮੈਂ ਵੀ ਲੱਗਾ ਕੱਟਣ, ਬਸ ਕੱਟ ਕੇ ਫਿਰ ਪਾਉਂਦੇ ਆ। ਲੋ ਬਾਬੇ ਬਦਾਮ ਬਦੂਮ ਕੱਟ ਲਏ ਆ ਤੇ ਆ ਵੀ ਕੱਟ ਕੇ ਰੱਖ ਲਏ।
ਆ ਫੜੀ ਦੋ ਦੋ ਮਿੰਟ ਫੜੀ, ਦੋ ਮਿੰਟ ਫੜ ਕੇ ਰੱਖ।
ਆ ਵੱਡੀ ਟਰੇ ਤੋਂ ਤੀਹੇ ਚ ਹੀ ਪਾ ਦਿਆ ਕਰਾਂਗੇ ਹੁਣ, ਜੇ ਸਾਰਿਆਂ ਨੂੰ ਪਾਉਣਾ ਜਿਹਨਾਂ ਨੂੰ, ਜਿੱਦਾਂ ਕੱਲੇ ਕੱਲੇ ਨੂੰ ਹੁਣ ਕਰ ਦੇਣੇ ਆਪਾਂ। ਬਾ ਇੱਕ ਦੋ ਦੇਣੀ ਆ ਬਾ ਟਰੇਆਂ ਅੱਜ ਦੇਖਦੇ ਨਵੀਆਂ ਲਿਆਉਂਦੇ ਆ, ਛੋਟੀਆਂ ਛੋਟੀਆਂ ਕਿ ਨਹੀਂ ਹੀਲੇ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੰਮ ਨਿਬੜ ਗਿਆ ਵੀਰੇ ਯਾਰ, ਇੱਕ ਵੱਡੇ ਛੱਡਤੇ ਹੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਫਤਿਹ ਕਰਤੀ ਅੱਜ ਆਪਾਂ ਮਿੰਟੋ ਮਿੰਟ ਹੀ ਵਿਹਲੇ। ਅੱਜ ਸ਼ਹਿਰ ਜਾ ਕੇ ਥੋੜਾ ਸਮਾਨ ਜਿਹਾ ਲਿਆਉਂਦੇ ਆ ਤੇ ਖੁੱਡਾ ਬਣਾਉਂਦੇ ਆ, ਜਾਲੀ ਸੋਰੀ ਜਾਲੀ ਬਣਾਉਂਦੇ ਆ। ਲੋਏ ਬਾਬੇ ਗਿਰੀਆਂ ਗੁਰੀਆਂ ਖਾਈ ਜਾਂਦੇ ਆ ਵੀ। ਤੇ ਹਜੇ ਤਾਂ ਅੰਦਾਜ਼ੇ ਨੇ ਪਾਈ ਵੀ ਹੁਣ ਗਾਂਹ 'ਚ ਤਾਂ ਗੇੜੇ ਬੰਨ ਲੈਣੇ ਨਾ ਇਹਨਾਂ ਦੇ ਆਪਾਂ। ਹਜੇ ਕਦੀ ਦੋ ਬੰਦੀਆਂ ਪਾਉਂਦੇ ਆ, ਕਦੀ ਇੱਕ, ਕਿਉਂਕਿ ਬਾਜੀ ਲਾਗੇ ਹੈ ਨਹੀਂ ਗੀ। ਤੇ ਕਬੂਤਰ ਕੱਢ ਲਏ ਐਵੇਂ ਪਹਿਲਾਂ ਹੀ ਕਿ ਅੱਗੇ ਹਰੇਕ ਸਾਲ ਬਾਜੀਆਂ ਆ ਜਾਂਦੀਆਂ ਸੀ ਅਪ੍ਰੈਲ 'ਚ, ਐਤਕੀ ਨਹੀਂ ਆਈਆਂ ਬਸ। ਤੇ ਇਹਨਾਂ ਨੂੰ ਪਾਤੇ ਆ ਤੇ ਇਹਨਾਂ ਨੂੰ ਇਕੱਲੇ ਬਦਾਮ ਹੀ ਪਾਉਣੇ, ਅੱਜ ਨਹੀਂ ਦਾਣਾ ਦੂਣਾ ਕੁੱਖ ਵੀ ਪਾਉਣਾ, ਕਿਉਂਕਿ ਕੱਲ੍ਹ ਦਾਣਾ ਰਾਜਮਾ ਪਾਇਆ ਸੀ, ਹਜੇ ਵੀ ਦਾਣੇ ਇਹਨਾਂ ਦੇ ਪੋਟੇ 'ਚ ਹੈਗੇ ਸੀ ਦੋ ਦੋ ਚਾਰ ਚਾਰ ਪੰਜ ਪੰਜ। ਇਸ ਕਰਕੇ ਅੱਜ ਇਕੱਲੇ ਬਦਾਮ ਹੀ ਪਾਉਣੇ ਆ ਆਪਾਂ ਇਹਨਾਂ ਨੂੰ। ਡੇਢ ਸੌ ਸੌ ਡੇਢ ਸੌ ਬਦਾਮ ਇੱਡੇ ਪਾ ਦਈਦਾ ਅੰਦਾਜ਼ੇ ਨਾਲ ਹੀ।
ਹੂੰ ਆ ਜਿਹੜਾ
ਆਹ ਫੱਟੀ ਦਿੱਤੀ ਖੋਲ ਇੱਕ ਮੈਂ, ਤੇ ਆਹ ਹੁਣ ਇੱਦਾਂ ਹੀ ਆਹ ਉੱਪਰੋਂ ਲੱਗ ਗਿਆ, ਇੱਦਾਂ ਹੀ ਕੱਢ ਲੈਣਾ ਆਪਾਂ ਬਾਹਰ। ਤੇ ਇਹਦੇ ਮੂਹਰੇ ਵੀ ਜਾਲੀ, ਪਿੱਛੇ ਵੀ ਜਾਲੀ ਲਾ ਦੇਣੀ, ਮੂਹਰੇ ਵੀ ਬਰੀਕ ਜਾਲੀ ਲਾਵਾਂਗੇ। ਇੱਕ ਤਾਂ ਮੱਛਰ ਨਹੀਂ, ਇੱਕ ਤਾਂ ਮੱਛਰ ਨਹੀਂ ਵੜੂਗਾ ਬਰੀਕ ਵਿੱਚ, ਤੇ ਇੱਕ ਕੱਲੇ ਕੱਲੇ ਕਬੂਤਰ ਨੂੰ ਵਧੀਆ ਹੋ ਜੂ। ਇੱਧਰੋਂ ਦੀ ਆਪਾਂ ਕੂਲਰ ਲਾ ਦੇਣਾ, ਫਿਲਹਾਲ ਪੱਖਾ ਲਾਇਆ ਇੱਥੋਂ ਦੀ, ਇੱਥੇ ਲਾਵਾਂਗੇ ਕੂਲਰ ਤੇ ਵਧੀਆ ਠੰਡਾ ਠਾਰ ਰਿਹਾ ਕਰੂਗਾ ਸਾਰਾ ਹੀ ਜੁਗਾੜ। ਚਲੋ ਬਾਬੇ ਉਹਨਾਂ ਨੂੰ ਕੱਢ ਕੇ ਸਾਰੇ ਖਾਨੇ ਖੂਨੇ ਬਾਹਰ ਤੇ ਫਿਰ ਮਿਲਦੇ ਆ ਹਨਾ। ਵੀ ਆਹ ਇੱਧਰ ਲੱਗਾ ਨਾਰ ਛਿੱਲਣ ਦਈ ਜਾਂਦਾ ਓਏ।
ਹੋਰ ਜੀ ਹੋਰ, ਨਾਲ ਲੱਗੇ ਦੇਣ ਬਸ ਇਹਨਾਂ ਨੂੰ ਹੁਣ।
ਇਹ ਬਾਈ ਇਹਦਾ ਕੋਈ ਨੁਕਸਾਨ ਨਹੀਂ, ਕਈ ਵੀਰ ਕਹਿੰਦੇ ਆ ਅਨਾਰ ਦਈ ਜਾਂਦੇ ਆ, ਉਹ ਕਰਦੇ ਜੇ, ਇਹਦਾ ਕੋਈ ਨੁਕਸਾਨ ਨਹੀਂ ਬਾਬਿਓ, ਠੀਕ ਆ। ਹਾਜ਼ਮੇ ਵਾਸਤੇ ਹੀ ਆ, ਜ਼ਿਆਦਾ ਦਊਂਗੇ ਤਾਂ ਕੋਈ ਵੀ ਚੀਜ਼ ਜ਼ਿਆਦਾ ਦਊਂਗੇ ਤਾਂ ਲੋੜ ਤੋਂ ਵੱਧ ਤਾਂ ਨੁਕਸਾਨ ਹੀ ਆ, ਕਿ ਨਹੀਂ ਸ਼ੀਲੇ?
ਸਹੀ ਗੱਲ ਆ।
ਚਾਰ ਚਾਰ ਪੰਜ ਦਾਣੇ ਦੋ, ਹਾਜ਼ਮਾ ਵਧੀਆ ਰਹਿੰਦਾ, ਇੱਕ ਠੰਡੇ ਹੁੰਦੇ ਆ, ਠੰਡਾ ਰਹਿੰਦਾ ਕੰਮ, ਤੇ ਖੂਨ ਖਾਨ ਦੀ ਵੀ ਕਮੀ ਪੂਰੀ ਕਰਦਾ ਆ।
ਉਹ ਤੁਹਾਡੇ ਸਾਹਮਣੇ ਦੇਣੇ ਆ ਆਪਾਂ।
ਆਹ ਦਿਨੇ ਹੀ ਪਏ ਆ ਕਬੂਤਰ, ਉੜਦੇ ਹੀ ਆ, ਵਧੀਆ ਉੜਦੇ ਆ। ਬਿੱਠਾ ਚੈੱਕ ਕਰੋ ਯਾਰ, ਆ ਪੀਲੀਆਂ ਬਿੱਠਾਂ ਲੈ, ਜਿਹੜੀ ਬਿੱਠ ਆਪਾਂ ਨੂੰ ਚਾਹੀਦੀ ਆ। ਇਹਨਾਂ ਦੇ ਨਾਲ ਹੀ ਆਹ ਚੀਜ਼ਾਂ ਕਰਦੇ ਆ, ਬਾਹਲਾ ਕੁਛ ਕੀ ਦਵਣ ਨੂੰ, ਤੇ ਉਹਦੇ ਨਾਲ ਵਧੀਆ ਨਹੀਂ ਇੱਦਾਂ ਦੀਆਂ ਮਾੜੀਆਂ ਮੋਟੀਆਂ ਹਲਕੀਆਂ ਫੁਲਕੀਆਂ ਚੀਜ਼ਾਂ ਦੇਈ ਜਾਓ, ਕਿ ਨਹੀਂ ਬਾਹਲਾ।
ਸਹੀ ਗੱਲ ਆ। ਹੁਣ ਕੱਲੇ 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 ਕਬੂਤਰ ਵਾਸਤੇ ਕੱਲਾ ਕੱਲਾ ਖਾਨਾ ਬਣਾਉਣ ਲੱਗੇ ਆ ਇੱਕ, ਤੇ ਉਹਦੇ ਵਾਸਤੇ ਹੁਣ ਸੈਟਿੰਗ ਕਰਨ ਲੱਗੇ ਆ।
ਹਾਂ
ਫਿਰ ਤੈਨੂੰ ਬਣਾ ਕੇ ਤੇ ਤੁਹਾਨੂੰ ਕਰਦੇ ਆ ਵੀਡੀਓ ਅੱਗੇ ਸ਼ੇਅਰ।
ਹਾਂ ਫੇਰ ਕਰਾਉਂਦੇ ਤੁਹਾਨੂੰ ਦਰਸ਼ਨ ਮੇਲੇ, ਪੂਰਾ ਬਣਾ ਲਈਏ ਪਹਿਲਾਂ ਕੀ ਬਣਦਾ। ਲਓ ਬਾਬਿਆ ਬਾਹਰ ਕੱਢ ਲਿਆਂਦਾ, ਤੇ ਇੱਕ ਇਹਦਾ ਉੱਪਰਲਾ ਹਿੱਸਾ ਇੱਦਾਂ ਫਿਰ ਬਾਹਰ ਨਿਕਲਦਾ ਨਹੀਂ ਸੀ, ਉਹ ਅਲੱਗ ਲਾਇਆ ਉੱਪਰ। ਆ ਫੱਟੀਆਂ ਫੁੱਟੀਆਂ ਮੂਹਰੇ ਜਿਹੜੀਆਂ ਲਾਈਆਂ ਸੀ ਰੋਕਾਂ ਨੂੰ ਆਂਡਿਆਂ ਤੋਂ, ਉਹ ਲਾਤੀਆਂ। ਇਹਦੇ ਪਿੱਛੇ ਵੀ ਹੁਣ ਜਾਲੀ ਲਾ ਦੇਣੀ ਆ ਤੇ ਮੂਹਰੇ ਦਰਵਾਜ਼ੇ ਲਾ ਦੇਣੇ ਜਾਲੀ ਦੇ, ਹਨਾ। ਇਹ 'ਚ ਕੱਲਾ ਕੱਲਾ ਕਬੂਤਰ ਆਪਣੇ ਘੱਟੋ ਘੱਟ ਦੇਖ ਲਓ ਵੀ ਪੰਦਰਾਂ ਕਬੂਤਰ ਸਾਂਭ ਹੋ ਜਾ ਕਰਨੇ ਇਹਦੇ 'ਚ, ਬੜੇ ਸੋਹਣੇ। ਤੇ ਨੌ ਖਾਨੇ ਆ ਉੱਧਰ ਪਏ, ਤੇ ਬਾਕੀ ਆ ਆ ਬਾਰਾਂ ਖਾਨੇ ਆ ਆ। ਤੇ ਬਹੁਤ ਸੋਹਣਾ ਸੈੱਟ ਬਣਾ, ਨਾਲੇ ਮੱਛਰ ਨਹੀਂ ਵੜੂਗਾ ਵਿੱਚ ਕਬੂਤਰਾਂ ਨੂੰ, ਰਾਤ ਨੂੰ ਮੱਛਰ ਨਹੀਂ ਵੱਢੂਗਾ। ਲਾਈਟ ਵੀ ਚਲ ਗਈ ਬਾਬਿਓ, ਤੇ ਲੋ ਫਿਰ ਕਰਦੇ ਆ, ਕੋਈ ਚੱਕਰ ਨਹੀਂ। ਉਹ ਜਾਲੀ ਪਈ ਆ, ਜਾਲੀ ਲਾਉਂਦੇ ਆ ਇਹਦੇ ਉੱਤੇ, ਬਾਅਦ 'ਚ ਇਹਨਾਂ ਨੂੰ ਰੰਗ ਕਰਕੇ ਸੋਹਣੇ ਆ ਘੈਂਟ ਜੇ ਬਣਾ ਕੇ ਫੇਰ ਦਰਸ਼ਨ ਕਰਾਉਂਦੇ ਆ ਤੁਹਾਨੂੰ। ਬਾਬਿਓ ਜਾਲੀ ਲਾਤੀ ਮਗਰਲੇ ਬੰਨੇ, ਹੁਣ ਇਹਨੂੰ ਰੰਗ ਰੂੰਗ ਕਰ ਦਾਂਗੇ। ਤੇ ਆਪਣੇ ਵਧੀਆ ਨਵੀਂ ਪਲਾਈ ਆ, ਹਜੇ ਪੁਰਾਣੀ ਨਹੀਂ, ਬਿੱਠਾ ਪੁੱਠੇ ਲੱਗੀਆਂ ਕਿ ਨਹੀਂ ਹੀਲੇ, ਜੁਗਾੜ ਵਧੀਆ ਬਣ ਗਿਆ ਨਾ।
ਹੂੰ, ਵਧੀਆ ਹੋ ਗਿਆ ਕੱਲੇ ਕੱਲੇ ਕਬੂਤਰ ਦਾ।
ਨਾਲੇ ਮੱਛਰ ਨਹੀਂ ਲੜੂਗਾ ਇਹਨਾਂ ਦੇ। ਹੁਣ ਮੱਛਰ ਜਾਲੀ ਲਾਤੀ, ਮੂਹਰੇ ਮੱਛਰ ਜਾਲੀ ਵਾਲੇ ਦਰਵਾਜ਼ੇ ਬਣਾ ਦੇਣੇ ਆਪਾਂ। ਲਓ ਜੀ ਬਾਬਿਓ ਆ ਲਓ, ਆ ਇੱਕ ਬਣਾਤਾ, ਇਹਨਾਂ 'ਚ ਰੰਗ ਕਰ ਦੇਣਾ ਹੁਣ ਆਪਾਂ ਵਧੀਆ ਤਰੀਕੇ ਨਾਲ। ਦੇਖੋ ਸਹੀ ਆ ਵੀ, ਕਮੈਂਟ ਕਰਕੇ ਦੱਸਿਓ ਵੀ ਆਪਣੀ ਕਾਰਾਗਰੀ ਸਹੀ ਆ। ਬੁੱਤਾ ਜਿਹਾ ਲਾ ਲਿਆ, ਮਤਲਬ ਵਧੀਆ ਬਣ ਗਈ ਉੱਦਾਂ, ਬੁੱਤਾ ਵੀ ਨਹੀਂ ਕਹਿ ਸਕਦੇ, ਠੀਕ ਆ। ਆ ਕਬਜੇ ਕੁਬਜੇ ਇੱਧਰੋਂ, ਇਹ ਕਿਹੜਾ ਵੀ ਬਾਹਰ ਆ ਕਬੂਤਰ ਕੋ ਖੋਲ ਕੇ ਉੱਡ ਚੱਲਾ, ਇਹਦੇ ਚੁਟਕਣੀਆਂ ਜੀ ਲਾ ਦਿਆਂਗੇ ਇੱਦਾਂ। ਤੇ ਆਹ ਛੋਟਾ ਦਰਵਾਜ਼ਾ ਇੱਕ ਇੱਕ ਛੋਟਾ ਬਣਾਤਾ ਆਪਾਂ ਵਾਲਾ ਇੱਦਾਂ, ਇਹਦੇ ਮੂਹਰੇ ਵੀ ਜਾਲੀ ਲਾ ਦੇਣੀ ਹੈ ਨਾ। ਆਹ ਚੀਜ਼ ਬਣਾਤੀ, ਇਹ 'ਚ ਘੱਟੋ ਘੱਟ ਆਪਣੇ ਬਾਰਾਂ ਤੇਰਾਂ ਕਬੂਤਰ ਸਾਂਭ, ਜ਼ਿਆਦਾ ਹੀ ਪੰਦਰਾਂ ਕਬੂਤਰ ਸਾਂਭ ਹੋ ਜਾ ਕਰਨੇ ਇਹਦੇ ਵਿੱਚ ਆਪਣੇ।
ਬਾਰਾਂ ਤਾਂ ਹੈਗੇ ਹੀ ਆ ਨਾ, ਜੇ ਉਹ ਨਾਲ ਆਇਆ ਤਾਂ ਨਹੀਂ, ਜੇ ਉਹ ਵਾਲਾ ਉੱਪਰ ਲਾਤਾ ਇਹਦੇ ਉੱਤੇ ਹੋਰ ਫੇਰ ਤਿੰਨ, ਫਿਰ ਤੇ ਪੰਦਰਾਂ ਸਾਂਭ ਹੋਣੇ ਆ। ਇੱਦਾਂ ਬਾਰਾਂ ਕਬੂਤਰ, ਬਾਰਾਂ ਇਹ 'ਚ, ਅੱਠ ਨੌ ਆਪਣੀ ਉਹ ਡੋਲੀ 'ਚ ਵਾਧੂ ਆ। ਪੰਦਰਾਂ ਵੀਹ ਕਬੂਤਰ ਸਾਂਭਣੇ ਹੁੰਦੇ, ਹੋਰ ਕਿੰਨੇ। ਫਿਰ ਆ ਵੀ ਖੁੱਡਾ ਆਪਣੇ ਕੋਲ ਖਾਲੀ ਹੋ ਗਿਆ, ਵੱਡਾ ਖੁੱਡਾ ਪੂਰਾ। ਲੋ ਬਾਬੇ, ਆ ਵੀ ਕਮਰੇ ਦਾ ਕਮਰਾ ਹੀ ਆ। ਤੇ ਆਹ ਨਾਲੇ ਠੰਡਾ ਰਿਹਾ ਕਰੂ, ਮਿੱਟੀ ਵੀ ਫੇਰੀ ਆ, ਮਿੱਟੀ ਦੀਆਂ ਕੰਧਾਂ ਇਹਦੀਆਂ ਆਹ ਵਾਲੀਆਂ, ਤੇ ਵਧੀਆ ਰਿਹਾ ਕਰੂ ਕੰਮ ਆਹ ਜਗਾੜ ਜਿਹਾ। ਲਓ ਵੀ ਬਾਬਿਓ, ਕਰਤਾ ਰੈਡੀ ਕੰਮ, ਹੁਣ ਰੰਗ ਕਰਨ ਵਾਲਾ ਰਹਿ ਗਿਆ ਬਸ। ਤੇ ਜਰੂਰ ਦੱਸਿਓ ਕਿੱਦਾਂ ਦਾ ਲੱਗਾ ਆਪਣਾ ਗੰਦ ਪਾਇਆ, ਗੰਦ ਸੋਹਣਾ ਪਾਇਆ ਕਿ ਨਹੀਂ। ਇਹ 'ਚ ਸਾਰੇ ਕਬੂਤਰ ਆਪਣੇ ਹੁਣ ਘੱਟੋ ਘੱਟ ਬਾਰਾਂ ਤੇਰਾਂ ਕਬੂਤਰ ਸਾਂਭੇ ਜਾਇਆ ਕਰੂਗੇ। ਹੁਣ ਇਹਨੂੰ ਰੰਗ ਰੂੰਗ ਕਰ ਦਾਂਗੇ ਚੰਗੀ ਤਰ੍ਹਾਂ, ਮੱਛਰ ਵੀ ਨਹੀਂ ਜਾਊਗਾ ਇਹਦੇ 'ਚ। ਰਾਤ ਕਬੂਤਰ ਵਧੀਆ ਨੀਂਦ ਸੌਊਗੇ, ਨਾ ਮੱਛਰ ਸਤਾਊਗਾ ਇਹਨਾਂ ਨੂੰ ਇਹਦੇ ਵਿੱਚ। ਹੁਣ ਮੱਛਰ ਜਾਲੀ ਲਾਤੀ ਆਪਾਂ। ਲਓ ਬਾਬੇ, ਸ਼ਾਮ ਦਾ ਟਾਈਮ ਹੋ ਗਿਆ, ਬਲਬ ਬਲਬ ਜਾਗੇ। ਤੇ ਆਹ ਗੋਲੀ ਜਿਹੜੀ ਆਪਾਂ ਤੁਹਾਨੂੰ ਦੱਸੀ ਸੀ ਹਨਾ, ਆਹ ਹੁਣ ਰਾਤ ਨੂੰ ਦੇਣੀ ਆ। ਤੇ ਵੀਹ ਐਮ ਐਲ ਪਾਣੀ ਦੇ ਨਾਲ ਇੱਕ ਗੋਲੀ ਇਹਨਾਂ ਨੂੰ ਆਹ ਦੇ ਦੇਣੀ ਆਪਾਂ ਰਾਤ ਨੂੰ, ਕਿਉਂਕਿ ਇਹਨਾਂ ਦੀ ਗਰਮੀ ਗੁਰਮੀ ਕੱਢਣੀ ਹੋਈ। ਸੋਲਾਂ ਦੀ ਐਟ ਏ ਟਾਈਮ ਬਾਜੀ ਆ ਗਈ ਆ, ਉੱਦਾਂ ਛੱਡਣੀ ਆ ਵੀਹ ਨੂੰ ਸੀ, ਚਲੋ ਡਾਰ ਹੋਈ ਆ, ਆਪਾਂ ਸੋਲਾਂ ਨੂੰ ਛੱਡ ਦਾਂਗੇ। ਦੋ ਡਾਰਾਂ ਹੋਈਆਂ ਪਾਣੀ ਵਾਲੀਆਂ, ਕੋਈ ਚੱਕਰ ਨਹੀਂ, ਮਾੜਾ ਸ਼ਹਿਦ ਲਾ ਦਿਆਂਗੇ। ਤੇ ਇਹ ਆਪਾਂ ਛੱਡਣੀਆਂ ਹੁਣ ਸੋਲਾਂ ਤਰੀਕ ਨੂੰ ਆ ਦੋਨੇ ਹੀ ਮੋਰਲੀਆਂ। ਲਓ ਬਾਬਿਓ, ਆ ਦੇ ਕੇ ਤੇ ਫਿਰ ਤੁਹਾਨੂੰ ਦੱਸਦਾ ਹਨਾ ਕੀ ਸਮਾਚਾਰ ਆ ਬਾਕੀ ਦਾ। ਲਓ ਵੀ ਬਾਬਿਓ, ਤਿੰਨਾਂ ਨੂੰ ਲਾਤੀ ਆਹ ਗੋਲੀ ਆਪਾਂ, ਇਹਨਾਂ ਦੋਵਾਂ ਨੂੰ ਵੀ ਤੇ ਇਹਨੂੰ ਵੀ। ਉਹ ਆ ਦੋਨੇ ਕਬੂਤਰੀਆਂ ਪੂਰੀ ਬੱਤਰ 'ਚ ਆ ਹੁਣ। ਅਸੀਂ ਕਿਹਾ ਵੀ ਚੱਲ ਬਾਜੀ ਜੇ ਕੋਈ ਹੁੰਦੀ ਛੱਡ ਲਈਏ ਇਹਨੂੰ ਹਨਾ, ਤੇ ਆਸ ਕੋਈ ਨਹੀਂ ਕਿ ਟਾਂਗੀ ਟੁੰਗੀ ਚੜਨਗੀਆਂ, ਕੋਈ ਡਾਵੀਆਂ ਬਹੁਤ ਆ ਘਰੇ ਵੀ। ਤੇ ਗਰਮੀ ਜੇ ਤਾਂ ਪੈ ਗਈ ਸੋਲਾਂ ਨੂੰ ਫੇਰ ਤਾਂ ਵਧੀਆ ਬਣ ਜਾਣੀ ਗੱਲ ਹਨਾ, ਨਹੀਂ ਤਾਂ ਫਿਰ ਰੱਬ ਰਾਖਾ, ਟਾਂਗੀ ਦੇਖਾਂਗੇ ਚੜ੍ਹਨ ਨੂੰ, ਜੇ ਇੱਕ 'ਚ ਦੋਨਾਂ 'ਚ ਇੱਕ ਵੀ ਚੜ੍ਹ ਗਈ ਤਾਂ। ਤੇ ਬਾਕੀ ਦੇਖੋ ਕੀ ਬਣਦਾ। ਤੇ ਆਹ ਕਬੂਤਰਾਂ 'ਚ ਵੀ ਇੱਕ ਨੂੰ ਦੇ ਕੇ ਦੇਖਣੀ ਆ, ਆਪਾਂ ਰਿਜ਼ਲਟ ਦੱਸਾਂਗੇ ਕੱਲ੍ਹ ਨੂੰ। ਅੱਜ ਇੱਕ ਕਬੂਤਰ ਨੂੰ ਦਿੰਨੇ ਆ, ਫਿਰ ਤੁਹਾਨੂੰ ਉਹਦਾ ਰਿਜ਼ਲਟ ਦੱਸਾਂਗੇ ਵੀ ਕੀ ਆਪਾਂ ਪਹਿਲਾਂ ਕਿੱਦਾਂ ਇਹ ਕਬੂਤਰ ਉੱਡਦਾ ਹੁੰਦਾ ਸੀ ਤੇ ਹੁਣ ਕਿੱਦਾਂ ਹਨਾ। ਤੇ ਯਾਰ ਇੱਕ ਹਣਾ ਹਣਾ ਬੜਾ ਨਿਕਲਣ ਲੱਗ ਪਿਆ ਮੂੰਹ ਦੇ ਵਿੱਚੋਂ, ਪਹਿਲਾਂ ਨਹੀਂ ਨਿਕਲਦਾ ਹੁੰਦਾ ਸੀ, ਜਿੱਦਣ ਦੀ ਵਲੋਗਿੰਗ ਕਰਨ ਲੱਗੇ ਆ ਨਾ ਉਦਣ ਦਾ ਮੂੰਹ ਚੋਂ ਹਨਾ ਹਨਾ ਨਿਕਲਣ ਲੱਗ ਪਿਆ ਬਾਹਲਾ ਹੀ। ਤੇ ਲਓ ਵੀ ਬਾਬਿਓ, ਇਹ ਉਹ ਰੱਤੇ ਨੂੰ ਦਿੰਨੇ ਆ, ਉਹ ਮਰਦਾ ਹੁੰਦਾ, ਰੱਤੇ ਨੂੰ ਦਿੰਨੇ ਆ। ਤੇ ਇੱਕ ਆ ਟੋਰੀ ਪੂਛ ਵਾਲਾ ਕਿੱਥੇ ਗਿਆ ਆਪਣਾ, ਇੱਕ ਦਾ ਰੰਗ ਰੇ ਚ ਆ ਜਿਹੜੇ ਨੂੰ, ਇੱਕ ਇਹਨੂੰ ਦਿੰਨੇ ਆਪਾਂ ਹਰੇ ਪੋਟਾ ਤੇ ਟੋਰੀ ਵਾਲੇ ਨੂੰ। ਇਹਨਾਂ ਦੋਨਾਂ ਦਾ ਸਵੇਰੇ ਰਿਜ਼ਲਟ ਦੇਖਾਂਗੇ ਆਪਾਂ, ਠੀਕ ਹੈ ਜੀ। ਲਓ ਜੀ ਬਾਬਿਓ, ਤੇ ਉਹਨੂੰ ਵੀ ਲਾਤੀ ਤੇ ਇਹਨੂੰ ਵੀ ਲਾਤੀ। ਹੁਣ ਕੱਲ੍ਹ ਨੂੰ ਇਹਨਾਂ ਦਾ ਰਿਜ਼ਲਟ ਦੇਖਾਂਗੇ ਕਿੰਨੇ ਵਜੇ ਬਹਿੰਦੇ ਆ। ਕੱਲ੍ਹ ਨੂੰ ਸੱਤ ਵਜੇ ਉਡਾਵਾਂਗੇ ਆਪਾਂ। ਤੇ ਪਟਾਕੇ ਪਹਿਲਾਂ ਹੀ ਲਿਆਉਣੇ, ਅੱਜ ਹੀ ਸ਼ਾਮਾਂ ਨੂੰ ਦੇ ਦਵਾਂ ਪਟਾਕੇ, ਹੁਣ ਰਾਤ ਨੂੰ ਅੱਜ ਲੈ ਕੇ ਆਉਂਗਾ ਜਾ ਕੇ। ਤੇ ਕਿਉਂਕਿ ਬੈਰੀ ਬਹੁਤ ਪੈਂਦੀ ਆ, ਬਚਾ ਬਚਾ ਕੇ ਕੱਢਣੇ ਪੈਣੇ ਕਬੂਤਰ। ਤੇ ਆਹ ਜੁਗਾੜ ਵਾਲਾ ਵਧੀਆ ਬਣ ਗਿਆ ਬਾਬਿਓ ਆਪਣਾ।
ਪੂਰੀ ਗੱਲਬਾਤ ਲੱਗਦੀ ਕਿ ਨਹੀਂ? ਇਹਨੂੰ ਰੰਗ ਰੁੰਗ ਕਰ ਦਿਆਂਗੇ। ਇਹਦੇ 'ਚ ਕੱਲਾ ਕੱਲਾ ਕਬੂਤਰ ਸਾਂਭਿਆ ਕਰਾਂਗੇ। ਆਹ ਵੀ ਬਣ ਗਿਆ, ਆਹ ਵੀ ਬਣ ਗਿਆ, ਬਥੇਰੇ ਕਬੂਤਰ ਇਹ 'ਚ ਸਾਂਭ ਹੋ ਜਾਇਆ ਕਰਨੇ। ਹੁਣ ਆ ਪਿੰਜਰੇ ਪੁੰਜਰਿਆਂ ਦਾ ਖਹਿੜਾ ਛੱਡ ਦੇਣਾ ਆਪਾਂ। ਕੱਲਾ ਕੱਲਾ ਕਬੂਤਰ ਇੱਕ ਇੱਕ ਖਾਨੇ ਦੇ ਵਿੱਚ, ਨਾਲੇ ਮੱਛਰ ਨਹੀਂ ਲੜਿਆ ਕਰੂਗਾ ਇਹਦੇ ਵਿੱਚ, ਕੋਈ ਮੱਛਰ ਨਹੀਂ ਵੜਨਾ। ਇੱਥੋਂ ਪੱਖਾ ਲਾ ਦਿਆ ਕਰਨਾ ਸਿੱਧਾ ਰਾਤ ਨੂੰ ਨਜ਼ਾਰੇ, ਜਾਂ ਕੂਲਰ ਲਿਆਵਾਂਗੇ, ਕੂਲਰ ਲਾ ਦਿਆ ਕਰਾਂਗੇ। ਤੇ ਲਓ ਵੀ ਦੋਨੇ ਕਬੂਤਰੀਆਂ ਚ ਪਾਤੀਆਂ, ਇੱਕ ਇੱਧਰ ਤੇ ਇੱਕ ਇੱਧਰ। ਆ ਸਫਾ ਸੂਫ ਕਰਕੇ ਨਾ ਸਵੇਰ ਨੂੰ ਚੰਗੀ ਤਰ੍ਹਾਂ ਉਹਦਾ ਮੈਂ ਹੱਥ ਫੇਰਤਾ, ਬਿੱਠ ਕੋਈ ਹੈ ਨਹੀਂ, ਜੰਮੇ ਦਾਗ ਹੀ ਆ। ਤੇ ਸਵੇਰੇ ਚੰਗੀ ਤਰ੍ਹਾਂ ਖਰੋਚ ਕੇ ਇਹਨੂੰ ਰੰਗ ਕਰਾਂਗੇ ਇਹਦੇ ਵਿੱਚ, ਠੀਕ ਆ। ਤੇ ਇਹਦੇ ਥੱਲੇ ਕੱਪੜਾ ਵਿਛਾ ਦਿਆ ਕਰਾਂਗੇ, ਡੇਲੀ ਕੱਪੜਾ ਧੋ ਦਿਆ ਕਰਾਂਗੇ ਚੱਕ ਕੇ। ਆ ਲਓ ਵੀ, ਆ ਗਈਆਂ ਵਿੱਚ ਬੰਦ, ਇੱਥੇ ਕੋਈ ਮੱਛਰ ਨਾ ਵੜੇ ਵਿੱਚ ਤੇ ਕੋਈ ਕੁਛ ਨਹੀਂ।
ਬਾਬੇ ਜਿਹੜੀ ਪ੍ਰੋਬਲਮ ਆਉਂਦੀ ਸੀਗੀ ਆ, ਕਬੂਤਰ ਆਪਾਂ ਜਦੋਂ ਬਾਜੀ ਤੇ ਸਾਂਭਦੇ ਆ ਤੇ ਕਬੂਤਰ ਚਰਬੀ ਵਾਲੀਆਂ ਬਿੱਠਾਂ ਮਾਰਦਾ ਹਨਾ, ਤੇ ਕਈ ਕਬੂਤਰ ਹਰੀਆਂ ਬਿੱਠਾਂ ਵੀ ਮਾਰਨ ਲੱਗ ਪੈਂਦੇ ਆ। ਵੀਰੇ ਉਹਦਾ ਸਹੀ ਮੈਨੇ 'ਚ ਜਿਹੜਾ ਰੀਜ਼ਨ ਆ ਨਾ, ਉਹ ਕਬੂਤਰ ਦੀ ਗਰਮੀ ਨਹੀਂ ਆਪਾਂ ਕੱਢਦੇ, ਠੀਕ ਆ। ਤੇ ਕਿਉਂਕਿ ਜੇ ਕਈ ਜਲਾਬ ਲਾ ਲੈਂਦੇ, ਜਿਨ੍ਹਾਂ ਨੂੰ ਤਾਂ ਚਲੋ ਨੌਲੇਜ ਆ, ਕਈ ਨਹੀਂ ਲਾਉਂਦੇ, ਤੇ ਉਹਦੇ ਕਰਕੇ ਵੀ ਬਾਬੇ ਉਹ ਕਬੂਤਰ ਹਨਾ ਚਰਬੀ ਵਾਲੀਆਂ ਬਿੱਠਾਂ ਮਾਰਨ ਲੱਗ ਪੈਂਦਾ। ਉੱਤੋਂ ਤੇ ਗਿਰੀਆਂ ਪਾ ਦੇਣੀਆਂ ਆਪਾਂ, ਪਾਣੀ ਟਾਮਾ ਟਾਮਾ ਦੇਣਾ। ਕਈ ਬੰਦੇ ਕਰਦੇ ਆ, ਪਾਣੀ ਲਾਈ ਜਾਂਦੇ ਆ, ਗਿਰੀਆਂ ਖਿੱਚਣ ਨਹੀਂ ਦਿੰਦੇ ਕਬੂਤਰ ਨੂੰ। ਉਹਦੇ ਕਰਕੇ ਬਾਈ ਚਿੱਟੀਆਂ ਬਿੱਠਾਂ ਮਾਰਨ ਲੱਗ ਪੈਂਦਾ ਕਬੂਤਰ ਤੇ ਬਿੱਠ ਰੋਕ ਵੀ ਜਾਂਦਾ ਜ਼ਿਆਦਾ ਪਾਣੀ ਦੇਣ ਕਰਕੇ। ਤੇ ਇਹਨਾਂ ਦੀ ਗਰਮੀ ਕੱਢ ਲਿਆ ਕਰੋ ਪਹਿਲਾਂ, ਇੱਕ ਦੋ ਦਿਨ ਪਹਿਲਾਂ, ਠੀਕ ਆ। ਉਹ ਵੀ ਵੀਡੀਓ ਆਪਾਂ ਪਾ ਦਾਂਗੇ ਵੀ ਕਿੱਦਾਂ ਗਰਮੀ ਕੱਢਣੀ ਆ, ਹਨਾ। ਹੋਰ ਕੋਈ ਰੀਜ਼ਨ ਨਹੀਂ ਹੁੰਦਾ ਵੀ ਬਾਜੀ ਤੇ ਕਬੂਤਰ ਸਾਂਭਣ ਲੱਗਿਆ ਹਰੀ ਚਿੱਟੀਆਂ ਬਿੱਠਾਂ ਮਾਰੇ, ਉਹ ਚਰਬੀ ਕਰਕੇ ਹੀ ਮਾਰਦਾ ਵੀਰੇ। ਚਿੱਟੀਆਂ ਜਿਹੜੀ ਉੱਪਰੋਂ ਚਿੱਟੀ ਚਿੱਟੀ ਕੱਢਣ ਲੱਗ ਪੈਂਦਾ ਨਾ, ਉਹਦੇ ਕਰਕੇ ਹੀ ਆ। ਤੇ ਇੱਕ ਬਾਈ ਕਹਿੰਦੇ ਕਬੂਤਰ ਸੁੱਕਦੇ ਆ, ਸੁੱਕਦੇ ਵੀਰੇ ਜਾਂ ਤਾਂ ਮਲੱਪਾਂ ਦੀ ਦਵਾਈ ਨਾ ਲਾਈ ਹੋਵੇ, ਠੀਕ ਆ, ਜਾਂ ਫਿਰ ਤੁਸੀਂ ਜਦੋਂ ਸਵੇਰ ਨੂੰ ਡੋਨੇ ਆ ਕਬੂਤਰ ਪੋਟੇ ਦਾਣਿਆਂ ਨਾਲ ਭਰੇ ਹੁੰਦੇ ਆ, ਉੱਦਾਂ ਹੀ ਚੱਕ ਕੇ ਮਾਰ ਦਿੰਦੇ ਉੱਲਾ, ਉਹਦੇ ਨਾਲ ਪੈਣ ਦੀ ਲੀਵਰ 'ਚ ਗਰਮੀ ਤੇ ਇਨਫੈਕਸ਼ਨ ਪੈ ਕੇ ਉਹ ਵੀ ਕਬੂਤਰ ਹਰੀਆਂ ਬਿੱਠਾਂ ਮਾਰਨ ਲੱਗ ਪੈਂਦੇ, ਥੱਲਿਓਂ ਭਰਦੇ ਨਹੀਂ ਹੈਗੇ, ਕਬੂਤਰ ਸੁੱਕਣੇ ਸ਼ੁਰੂ ਹੋ ਜਾਂਦੇ ਆ। ਤੇ ਕਬੂਤਰ ਕੋਸ਼ਿਸ਼ ਕਰਿਆ ਕਰੋ ਕਿ ਕਬੂਤਰ ਸਵੇਰ ਨੂੰ ਜਦੋਂ ਕੱਢਣੇ ਆ ਐਨ ਖਾਲੀ ਹੋਣ, ਭਾਵੇਂ ਘੰਟਾ ਲੇਟ ਕੱਢ ਲਓ। ਤੇ ਉਹਨਾਂ ਐਨ ਕਬੂਤਰ ਨਾ ਤਾਂ ਹਰੀਆਂ ਬਿੱਠਾਂ ਮਾਰਨਗੇ, ਕਬੂਤਰ ਗੋਲ ਵੀ ਹੋਣਗੇ ਥੱਲਿਓਂ। ਤੇ ਜੇ ਤੁਸੀਂ ਮਲੱਪਾਂ ਦੀ ਦਵਾਈ ਲੇਟ ਪਹਿਲਾਂ ਦੀ ਲਾ ਲਈ ਆ, ਵੀ ਹੁਣ ਸੋਚਦੇ ਆ ਵੀ ਚਲੋ ਬਾਜ਼ੀਆਂ ਆ ਗਈਆਂ, ਨਹੀਂ ਤੇ ਹਾਈ ਟੈਕ ਲਾ ਲਿਆ ਕਰੋ। ਹਾਈ ਟੈਕ ਵੀ ਬਾਹਲੀ ਘੈਂਟ ਚੀਜ਼ ਆ। ਹਾਈ ਟੈਕ ਕਬੂਤਰ ਨੂੰ ਗੋਲ ਵੀ ਕਰ ਦਿੰਦੀ ਆ ਤੇ ਇਨਫੈਕਸ਼ਨ ਵੀ ਕੱਢ ਦਿੰਦੀ ਆ। ਤੇ ਜਿਹੜੀ ਹਾਈ ਟੈਕ ਲਾਉਣੀ ਆ, ਉਹ ਤੁਸੀਂ ਲਾਉਣੀ ਆ ਇੱਕ ਐਮ ਐਲ ਲਾਉਣੀ ਆ ਤੀਹ ਐਮ ਐਲ ਪਾਣੀ 'ਚ ਪਾ ਕੇ, ਠੀਕ ਆ। ਜੇ ਕਬੂਤਰ ਤਕੜਾ ਆ, ਜੇ ਥੋੜ੍ਹਾ ਕਬੂਤਰ ਕਮਜ਼ੋਰ ਆ ਤੇ ਅੱਧਾ ਐਮ ਐਲ ਲਾ ਦਿਓ, ਵਿੱਚ ਥੋੜ੍ਹੀ ਜਿਹੀ ਸ਼ੱਕਰ ਪਾ ਲਿਓ ਘੋਲ ਕੇ ਚੰਗੀ ਤਰ੍ਹਾਂ ਮਿਕਸ ਕਰਕੇ, ਉਹਦੇ ਨਾਲ ਬਹੁਤ ਜਲਦੀ ਕਬੂਤਰ ਗੋਲ ਹੁੰਦਾ ਥੱਲਿਓਂ, ਉਹ ਐਨ ਅੰਦਰੋਂ ਗ- ਗਾਰ ਗੂਰ ਜਿੰਨੀ ਜੰਮੀ ਹੁੰਦੀ ਉਹ ਕੱਢ ਦਿੰਦੀ ਆ ਹਾਈ ਟੈਕ। ਤੇ ਬਾਕੀ ਬਾਬੇ ਉਹ ਆਹੀ ਗੱਲਾਂ ਬਾਤਾਂ ਆ। ਤੇ ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਅਗਲੀ ਵੀਡੀਓ ਆਪਾਂ ਕਿਸ ਨੁਕਤੇ ਤੇ ਪਾਈਏ।
ਤੇ ਓਕੇ ਫਿਰ ਬਾਬਿਓ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।